ਆਹ ਦੇਖੋ ਜੀ, ਇੱਕ ਤੂਫ਼ਾਨ ਉੱਠਿਆ ਜੀ ਆਪਣੇ ਭਗਤੇ ਭਾਈ ਤੇ ਗੁਰੂਸਰ ਦੇ ਵਿਚਾਲੇ ਡਰੇਨ ਦੇ ਨਾਲ। ਬਹੁਤ ਹੀ ਖਤਰਨਾਕ ਭੁਚਾਲ ਵਾਂਗੂ ਭੁਚਾਲ ਹੀ ਹੈਗਾ। ਦੇਖੋ ਜੀ, ਖਰੂ ਪਾ ਰਿਹਾ, ਬਹੁਤ ਖਤਰਨਾਕ ਹੈ ਜੀ। ਕਣਕਾਂ ਵੀ ਤਬਾਹ ਕਰ ਦੂ ਇਹ ਜਿੱਥੋਂ ਲੰਘ ਗਿਆ। ਕਣਕ ਪੱਟ ਪੱਟ ਤਾਂਹ ਨੂੰ ਲਈ ਜਾਂਦਾ ਜੀ ਜੜ ਚੋਂ। ਓ ਹੋ ਹੋ, ਵਾਹਿਗੁਰੂ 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 ਵਾਹਿਗੁਰੂ। ਪਹਿਲਾਂ ਇੱਧਰ ਨੂੰ ਆਉਂਦਾ, ਉਹ ਵੜ ਗਿਆ ਉਹਨਾਂ ਦੇ ਖੇਤਾਂ 'ਚ। ਬਹੁਤ ਭਿਆਨਕ ਭੁਚਾਲ ਆ ਜੀ, ਖਤਰਨਾਕ। ਕਣਕ ਤਬਾਹ ਕਰੀ ਜਾਂਦਾ ਜਮਾਂ। ਆਹ ਦੇਖੋ ਜੀ।
ਲੰਘਾਈ ਨਹੀਂ ਇਹ ਦੁਕਾਨ ਦਾ ਰਾਹ ਹੀ ਬੰਦ ਆ, ਦਰੱਖਤ ਤਾਂ ਟੁੱਟੇ ਪਏ ਸਾਰੇ।
ਓ ਹੋ ਹੋ, ਬਚਾ ਕੇ ਲੰਘਾ। ਤਾਂਹੀਓ ਉਹ ਕਹਿੰਦੇ ਸੀ ਲੰਘੇ ਓਪਨ, ਐਵੇਂ ਨਹੀਂ ਕਹਿੰਦੇ ਸੀ ਉਹ। ਆਪਾਂ ਮੰਨ ਜਾਂਦੇ ਚੰਗੇ ਰਹਿੰਦੇ। ਉਹ ਆਹ ਤਾਂ ਜਮਾਂ ਹੀ ਉਹ ਕਰਤਾ ਯਾਰ, ਦੇਖੀ।
ਉਹ ਦੇਖੀ ਕਿੱਥੇ ਟੰਗੀਆਂ ਪਈਆਂ, ਉਹ ਵੇਖ।
ਚਾਦਰਾਂ ਚੂਦਰਾਂ ਦੇ।
ਭੈਣ, ਉਹ ਦੇਖ ਕਿੱਥੇ ਟੰਗੀ ਪਈ ਚਾਦਰ।
ਆਹੋ, ਤਾਂ ਮਰ ਗਿਆ ਉਹਦੀਆਂ ਸਾਰੀਆਂ। ਲੈ, ਆਹ ਤਾਂ ਯਾਰ ਬਾਹਲਾ ਬੁਰਾ ਹਾਲ ਕਰਤਾ।